ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer। ਥੰਬਨੇਲ ਤੁਸੀਂ ਦੇਖ ਲਿਆ ਕਿ ਉਹਦੇ ਵਿੱਚ ਮੈਂ ਲਿਖਿਆ ਕਿ ਮੇਰਾ ਹੁਣ ਯਕੀਨ ਉੱਠ ਚੁੱਕਿਆ, ਇੰਨੇ ਸਾਲ ਹੋ ਗਏ ਨੇ, ਮੇਰੇ ਨਾਲ ਧੋਖਾ ਹੋਇਆ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਕਿਉਂਕਿ ਆਪਾਂ ਉਹ ਮੁਰੀਦ ਹਾਂ ਸਾਈਂ ਜੀ ਦੇ, ਫਕੀਰਾਂ ਦੇ, ਕਿ ਕੁਛ ਮਿਲੇ ਚਾਹੇ ਨਾ ਮਿਲੇ, ਜਦ ਇੱਕ ਵਾਰੀ ਰੱਬ ਮੰਨ ਲਿਆ ਕਿ ਸਾਡਾ ਸਭ ਕੁਝ ਲਾਡੀ ਸ਼ਾਹ ਆ, ਸਾਡਾ ਯਕੀਨ ਨਹੀਂ ਉੱਠ ਸਕਦਾ। ਬਿਨਾਂ ਕਿਸੇ ਮਤਲਬ ਤੋਂ ਆਪਾਂ ਉੱਥੇ ਜਾਈਦਾ। ਪਰ ਇਹ ਗੱਲ ਮੈਨੂੰ ਕਿਸੇ ਮੇਰੀ ਭੈਣ ਨੇ ਕਮੈਂਟ ਕੀਤਾ, ਸਕਰੀਨ ਦੇ ਉੱਤੇ ਮੈਂ ਲਾ ਵੀ ਦਿੱਤਾ। ਇਹ ਕਹਿੰਦੀ, ਵੀਰੇ, ਕਿ ਮੈਂ ਸਭ ਜਗ੍ਹਾ ਮੱਥੇ ਟੇਕ ਕੇ ਦੇਖ ਲਏ, ਪਰ ਮੈਨੂੰ ਹੁਣ ਕਿਤੇ ਵੀ ਯਕੀਨ ਨਹੀਂ ਰਿਹਾ। ਹਸਬੈਂਡ ਪੂਰੇ ਹੋ ਗਏ ਭੈਣ ਦੇ। ਚਲੋ, ਇਹਨਾਂ ਨਾਲ ਜੋ ਵੀ ਹੋਇਆ ਬਹੁਤ ਬੁਰਾ ਹੋਇਆ। ਮੈਂ ਅਰਦਾਸ ਕਰਦਾ ਕਿ ਸਾਈਂ ਲਾਡੀ ਸ਼ਾਹ ਸਰਕਾਰ ਕਿਰਪਾ ਕਰਨ, ਇਹਨਾਂ ਦਾ ਜੋ ਵੀ ਇਹ ਸੋਚ ਰਹੇ ਨੇ ਉਹ ਸਭ ਕੁਝ ਸਹੀ ਹੋਵੇ, ਹਿੰਮਤ ਆਵੇ ਇਹਨਾਂ ਦੇ ਵਿੱਚ ਹਾਲਾਤਾਂ ਨੂੰ ਸਮਝਣ ਦੀ, ਹਾਲਾਤਾਂ ਨੂੰ ਸਹਿਣ ਦੀ। ਪਰ ਮੈਂ ਇਸ ਭੈਣ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਆਪਾਂ ਕਹਿੰਦੇ ਆ ਨਾ ਕਿ ਮੈਂ ਸਭ ਜਗ੍ਹਾ ਮੱਥੇ ਟੇਕ ਕੇ ਦੇਖ ਲਏ, ਇਹ ਕਦੇ ਵੀ ਨਾ ਇਦਾਂ ਕਰੋ। ਜਦੋਂ ਤੁਸੀਂ ਸਭ ਜਗ੍ਹਾ ਮੱਥੇ ਟੇਕਦੇ ਹੋ, ਉਹਦਾ ਮਤਲਬ ਇਹ ਆ ਕਿ ਤੁਹਾਨੂੰ ਇੱਕ ਜਗ੍ਹਾ ਤੇ ਯਕੀਨ ਨਹੀਂ ਹੈਗਾ, ਇਸੇ ਕਰਕੇ ਤੁਸੀਂ ਸਭ ਜਗ੍ਹਾ ਮੱਥੇ ਟੇਕਦੇ ਪਏ ਹੋ। ਦੋ ਤਰੀਕੇ ਹੁੰਦੇ ਨੇ ਸਭ ਜਗ੍ਹਾ ਮੱਥੇ ਟੇਕਣ ਦੇ। ਇੱਕ, ਮੰਨ ਲਓ ਮੈਂ ਆ, ਸਾਈਂ ਲਾਡੀ ਸ਼ਾਹ ਸਰਕਾਰ ਨੂੰ ਮੈਂ ਮੰਨਦਾ ਆ, ਮੈਂ ਜਿੱਥੇ ਮਰਜ਼ੀ ਮੱਥਾ ਟੇਕ ਲਵਾਂ, ਪਰ ਮੈਨੂੰ ਹਰ ਇੱਕ ਜਗ੍ਹਾ ਤੋਂ ਸਾਈਂ ਜੀ ਹੀ ਦਿਖੂਗੇ। ਮੈਂ ਜਿੱਥੇ ਮਰਜ਼ੀ ਜਾਵਾਂ, ਮੈਂ ਮੰਦਿਰ ਵੀ ਜਾਵਾਂ, ਮੇਰੇ ਮੂੰਹੋਂ ਨਿਕਲਦਾ jai sai ji ਦੀ, ਮੈਨੂੰ ਸਾਈਂ ਜੀ ਦਿਖਦੇ ਨੇ ਸਾਰੇ ਪਾਸੇ। ਹਰ ਜਗ੍ਹਾ ਮੱਥਾ ਟੇਕਣ ਦਾ ਮਤਲਬ ਇਹ ਆ ਕਿ ਤੁਹਾਨੂੰ ਹਰ ਜਗ੍ਹਾ 'ਚ ਸਾਈਂ ਜੀ, ਤੁਹਾਡਾ ਪੀਰ ਦਿਖਣਾ ਚਾਹੀਦਾ। ਪਰ ਤੁਸੀਂ ਜਿਸ ਹਿਸਾਬ ਨਾਲ ਕਹਿ ਰਹੇ ਹੋ ਜਾਂ ਕਮੈਂਟ ਕੀਤਾ ਹੈ, ਜਾਂ ਕਈ ਲੋਕ ਮੈਂ ਦੇਖੇ ਨੇ, ਉਹ ਕੀ ਕਰਦੇ ਨੇ ਕਿ ਜੇ ਮੈਂ ਸਾਈਂ ਜੀ ਨੂੰ ਵੀ ਮੰਨਦਾ ਆ ਤਾਂ ਮੈਂ ਅੱਗੇ ਅਰਦਾਸ ਕਰਤੀ ਕਿ ਸਾਈਂ ਜੀ ਮੇਰਾ ਇਹ ਕੰਮ ਆ ਕਰਵਾ ਦਿਓ। ਇੱਥੇ ਅਰਦਾਸ ਕੀਤੀ, ਉਸ ਤੋਂ ਬਾਅਦ ਮੈਂ ਕਿਸੇ ਹੋਰ ਬਾਬੇ ਕੋਲ ਚਲਾ ਗਿਆ, ਉੱਥੇ ਜਾ ਕੇ ਕੀਤੀ, ਮੇਰਾ ਕੰਮ ਕਰਵਾ ਦਿਓ। ਇਹਦਾ ਮਤਲਬ ਇਹ ਹੁੰਦਾ ਕਿ ਸਾਨੂੰ ਇੱਕ ਜਗ੍ਹਾ ਤੇ ਯਕੀਨ ਨਹੀਂ ਹੈਗਾ, ਤਾਂ ਕਰਕੇ ਅਸੀਂ ਦੂਜੀ ਜਗ੍ਹਾ ਤੇ ਚੱਲੇ ਹਾਂ। ਸੋ ਮੈਂ ਹਰ ਵਾਰੀ ਵੀਡੀਓਜ਼ ਇਸੇ ਕਰਕੇ ਬਣਾਉਂਦਾ ਹੁੰਦਾ ਕਿ ਤੁਸੀਂ ਕਿਸੇ ਨੂੰ ਵੀ ਮੰਨਦੇ ਹੋ, ਜ਼ਰੂਰੀ ਨਹੀਂ ਕਿ ਤੁਸੀਂ ਲਾਡੀ ਸ਼ਾਹ ਨੂੰ ਮੰਨਦੇ ਹੋ ਤਾਂ ਮੈਂ ਵੀਡੀਓਜ਼ ਬਣਾਉਂਦਾ। ਤੁਸੀਂ ਜਿਹਨੂੰ ਵੀ ਮੰਨਦੇ ਹੋ ਨਾ, ਕਿਸੇ ਵੀ ਗੁਰੂ ਨੂੰ, ਕਿਸੇ ਵੀ ਪੀਰ ਨੂੰ ਮੰਨਦੇ ਹੋ, ਉਹਨਾਂ ਨੂੰ ਮੰਨੋ, ਦਿਲੋਂ ਮੰਨੋ, ਯਕੀਨ ਨਾਲ ਮੰਨੋ, ਤਾਂ ਤੁਹਾਨੂੰ ਕਿਤੇ ਵੀ ਇੱਧਰ ਉੱਧਰ ਭੱਜਣ ਦੀ ਲੋੜ ਨਹੀਂ, ਵਹਿਮਾਂ 'ਚ ਪੈਣ ਦੀ ਲੋੜ ਨਹੀਂ। ਬਾਕੀ ਜੋ ਕੁਝ ਵੀ ਹੁੰਦਾ ਆ ਉਹ ਰੱਬ ਦੀ ਮਰਜ਼ੀ ਨਾਲ ਹੁੰਦਾ। ਜੇ ਤੁਹਾਡੇ ਨਾਲ ਕੁਝ ਗਲਤ ਹੋਇਆ ਆ, ਤੁਹਾਡੀ ਜ਼ਿੰਦਗੀ ਦੇ ਵਿੱਚ ਕੁਝ ਹਾਦਸਾ ਇਦਾਂ ਦਾ ਗਲਤ ਹੋਇਆ ਆ, ਉਹਦਾ ਸਾਰਾ ਇਲਜ਼ਾਮ ਆਪਣੇ ਪੀਰ ਤੇ ਨਾ ਲਾ ਦਿਓ ਕਿ ਮੇਰੇ ਨਾਲ ਮੇਰੇ ਸਾਈਂ ਨੇ, ਮੇਰੇ ਪੀਰ ਨੇ ਆਹ ਕਰਤਾ। ਨਾ, ਸਭ ਲਿਖਿਆ ਹੁੰਦਾ ਕਿ ਇਹ ਚੀਜ਼ ਹੋਣੀ ਆ, ਵਿੱਚ ਕੁਝ ਗਲਤੀਆਂ ਆਪਣੀਆਂ ਹੁੰਦੀਆਂ ਨੇ, ਤਾਂ ਉਹ ਸਾਰਾ ਕੁਝ ਦੇਖ ਕੇ ਫਿਰ ਟੀਚਰ ਨੰਬਰ ਦਿੰਦਾ, ਫਿਰ ਰਿਜ਼ਲਟ ਨਿਕਲਦਾ ਆ। ਸੋ ਐਸੇ ਕਰਕੇ ਮੈਂ ਇਹ ਵੀਡੀਓ ਬਣਾਈ ਸੀ ਕਿ ਮੈਂ ਜਿਹੜੀ ਭੈਣ ਨੇ ਕਮੈਂਟ ਕੀਤਾ, ਮੈਂ ਉਹਨਾਂ ਨੂੰ ਤੇ ਬਾਕੀ ਜਿਹੜੇ ਇਦਾਂ ਦੇ ਸੋਚਦੇ ਨੇ ਉਹਨਾਂ ਨੂੰ ਮੈਂ ਜ਼ਰੂਰ ਜਵਾਬ ਦੇ ਸਕਾਂ ਵੀਡੀਓ ਦੇ ਰਾਹੀਂ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਜ਼ਰੂਰ ਕਮੈਂਟ ਕਰ ਦਿਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੈ ਸਾਈਂ ਜੀ ਦੀ।